ਲਵ ਮੈਰਿਜ ਦੇ ਵਿੱਚ ਜਦੋਂ ਲਵ ਮੈਰਿਜ ਹੋਈ, ਉਸ ਤੋਂ ਬਾਅਦ ਕੁੜੀ ਦੇ ਪਰਿਵਾਰ ਦੇ ਵੱਲੋਂ ਮੁੰਡੇ ਦੇ ਜਿਹੜੇ ਮਾਂ ਸੀਗੀ, ਉਸ ਨੂੰ ਉਸ ਦੇ ਕੱਪੜੇ ਲਾਹ ਕੇ ਤੇ ਪਿੰਡ ਦੇ ਵਿੱਚ ਘੁਮਾਇਆ ਗਿਆ। ਉਸ ਦੇ ਵਿੱਚ ਜਿਹੜੀ ਦੱਸਿਆ ਜਾ ਰਿਹਾ ਕਿ ਜਿਹੜੇ ਕੁੜੀ ਵਾਲੇ ਦੇ ਜਿਹੜੇ ਮਾਪਿਓ ਨੇ, ਉਹ ਇਸ ਵੇਲੇ ਫਰਾਰ ਨੇ। ਹੋਰ ਜਾਣਕਾਰੀ ਦੇ ਲਈ ਇਸ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਘਟਨਾ ਕਿਉਂ ਵਾਪਰੀ ਹੈ, ਕਿਸ ਕਾਰਨ ਵਾਪਰੀ ਹੈ। ਤੇ ਇਸ ਦੇ ਵਿੱਚ ਦੋਸ਼ੀ ਦੱਸਿਆ ਜਾ ਰਿਹਾ ਫਰਾਰ ਹੈ। ਇਸ ਤਰਨਤਾਰਨ ਦੇ ਪਿੰਡ ਵਲਟੋਹਾ ਦੇ ਵਿੱਚ ਇਹ ਘਟਨਾ ਜਿਹੜੀ ਦੇਖਣ ਨੂੰ ਮਿਲ ਰਹੀ ਹੈ।
ਆਹ ਵੇਖੋ।
ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ ਕਿ ਇਸ ਸਕਰੀਨ ਦੇ ਉੱਤੇ ਕਿਵੇਂ ਇੱਕ ਲੇਡੀਜ਼ ਨੂੰ ਬਿਨਾਂ ਕੱਪੜਿਆਂ ਤੋਂ ਘੁਮਾਇਆ ਜਾ ਰਿਹਾ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਸਜ਼ਾ ਮਿਲੀ ਆ ਇਸ ਲੇਡੀਜ਼ ਨੂੰ, ਸਿਰਫ ਇਸ ਦੇ ਬੇਟੇ ਨੂੰ ਲਵ ਮੈਰਿਜ ਦੀ ਸਜ਼ਾ ਇਸ ਮਾਂ ਨੂੰ ਭੁਗਤਣੀ ਪੈ ਰਹੀ ਹੈ।
ਇਹ ਤਸਵੀਰਾਂ ਵਲਟੋਹੇ ਪਿੰਡ ਦੀਆਂ ਨੇ ਤਸਵੀਰਾਂ। ਪਰਮਿੰਦਰ, ਆਪਾਂ ਦਿਖਾ ਦਈਏ ਆਪਣੇ ਦਰਸ਼ਕਾਂ ਨੂੰ, ਜਿੱਥੇ ਕੁਝ ਸਮਾਂ ਪਹਿਲਾਂ ਇਹ ਸ਼ਰਮਨਾਕ ਘਟਨਾ ਵਾਪਰੀ ਹੈ, ਜਿੱਥੇ ਲੜਕੀ ਵਾਲਿਆਂ ਨੇ ਲਵ ਮੈਰਿਜ ਦੇ ਇਤਰਾਜ਼ ਜਤਾਉਂਦੇ ਹੋਏ ਮੁੰਡੇ ਦੀ ਮਾਤਾ ਦੇ ਕੱਪੜੇ ਉਤਾਰ ਕੇ ਉਹਦੇ ਨਾਲ ਪਹਿਲਾਂ ਕੁੱਟਮਾਰ ਕੀਤੀ, ਉਸ ਤੋਂ ਬਾਅਦ ਉਹਦੇ ਕੱਪੜੇ ਫਾੜੇ ਔਰ ਕੱਪੜੇ ਫਾੜਨ ਤੋਂ ਬਾਅਦ ਉਸ ਨੂੰ ਇਸ ਤਰ੍ਹਾਂ ਪਿੰਡ ਦੇ ਵਿੱਚ ਬਿਨਾਂ ਕੱਪੜਿਆਂ ਦੇ ਦੌੜਾਇਆ ਗਿਆ, ਜਿਸ ਤਰ੍ਹਾਂ ਸ਼ਰਮ ਦੇ ਨਾਲ ਉਹ ਲੇਡੀ ਨੂੰ ਮਜਬੂਰਨ ਬਚ ਕੇ ਇੱਕ ਦੁਕਾਨ ਦੇ ਅੰਦਰ ਵੜਨਾ ਪਿਆ। ਤੇ ਇਸ ਤਰ੍ਹਾਂ ਦਾ ਇਹ ਸ਼ਰਮਨਾਕ ਘਟਨਾ ਵਾਪਰੀ ਹੈ ਤਰਨਤਾਰਨ ਦੇ ਪਿੰਡ ਵਲਟੋਹਾ ਦੇ ਵਿੱਚ, ਜਿੱਥੇ ਕੁਝ ਸਮਾਂ ਪਹਿਲਾਂ ਹੀ ਇੱਕ ਲੇਡੀ ਨੂੰ ਉਹਦੇ ਬੇਟੇ ਦੇ ਵੱਲੋਂ ਲਵ ਮੈਰਿਜ ਕਰਨ ਦੇ ਇਤਰਾਜ਼ ਵਜੋਂ ਲੜਕੀ ਵਾਲਿਆਂ ਨੇ, ਕੁੜੀ ਵਾਲਿਆਂ ਦੇ ਪਰਿਵਾਰ ਨੇ ਮੁੰਡੇ ਦੀ ਮਾਤਾ ਦੇ ਨਾਲ ਕੁੱਟਮਾਰ ਕੀਤੀ ਔਰ ਕੁੱਟਮਾਰ ਕਰਨ ਤੋਂ ਬਾਅਦ ਉਸ ਲੇਡੀ ਨੂੰ ਉਹਦੇ ਕੱਪੜੇ ਉਤਾਰ ਕੇ ਪਿੰਡ ਦੇ ਵਿੱਚ ਘੁਮਾਇਆ ਗਿਆ, ਜਿਸ ਤੋਂ ਬਾਅਦ ਲੇਡੀ ਤੁਸੀਂ ਦੇਖ ਸਕਦੇ ਹੋ ਕਿ ਬਚਣ ਦੀ ਕੋਸ਼ਿਸ਼ ਕਰ ਰਹੀ, ਆਪਣੀ ਇੱਜ਼ਤ ਆਪਣੀ ਬਚਾਉਣ ਦੇ ਲਈ ਉਹ ਇੱਕ ਦੁਕਾਨ ਦੇ ਵਿੱਚ ਵੜਦੇ ਨੇ। ਪਰ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਦਿਨ ਦਿਹਾੜੇ ਪੰਜਾਬ ਦੇ ਇੱਕ ਪਿੰਡ ਦੇ ਵਿੱਚ। ਇਹ ਤਰਨਤਾਰਨ ਦਾ ਪਿੰਡ ਵਲਟੋਹਾ, ਜਿੱਥੇ ਘਟਨਾ ਵਾਪਰੀ। ਜ਼ਿਆਦਾ ਜਾਣਕਾਰੀ ਲੈਂਦੇ ਆ ਸਾਡੇ ਸਹਿਯੋਗੀ ਸਿਧਾਰਥ ਤੋਂ। ਸਿਧਾਰਥ, ਕੀ ਸੀਗੀ ਪੂਰੀ ਘਟਨਾ, ਕਿੰਨੇ ਵਜੇ ਦੀ ਘਟਨਾ ਹੈ, ਸਾਰੀ ਵਿਸਤਾਰ ਦੇ ਨਾਲ ਜਾਣਕਾਰੀ ਦਿਓ।
ਤਾਂ ਬਿਲਕੁਲ ਇਹ ਗੱਲ ਕੀਤੀ ਜਾਵੇ ਤਾਂ ਜਿਹੜੀ ਘਟਨਾ ਜਿਹੜੀ ਹੈ 2 ਦਿਨ ਪਹਿਲਾਂ ਦੀ ਆ ਔਰ ਪੁਲਿਸ ਵੱਲੋਂ ਜਿਹੜਾ ਹੁਣ ਇਸ ਮਾਮਲੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ। ਉਹ ਦੱਸਦੀ ਹੈ ਕਿ ਜਿਹੜਾ ਪੀੜਿਤ ਔਰਤ ਜਿਹੜੀ ਸੀ, ਸਰਹੱਦੀ ਹਲਕਾ ਜਿਹੜਾ ਖੇਮਕਰਨ ਹੈ, ਉੱਥੋਂ ਦਾ ਪਿੰਡ ਹੈ ਵਲਟੋਹਾ ਔਰ ਉੱਥੋਂ ਦੇ ਰਹਿਣ ਵਾਲੇ ਸੀ ਔਰ ਇਹਨਾਂ ਦੇ ਬੇਟੇ ਵੱਲੋਂ ਜਿਹੜੀ ਸੀ ਲਵ ਮੈਰਿਜ ਕਰਵਾਈ ਗਈ ਸੀ, ਜਿਸ ਨੂੰ ਲੈ ਕੇ ਜਿਹੜਾ ਲੜਕੀ ਦਾ ਪਰਿਵਾਰ ਦੱਸਿਆ ਜਾ ਰਿਹਾ ਕਿ ਕਾਫੀ ਨਾਰਾਜ਼ ਚੱਲਦਾ ਆ ਰਿਹਾ ਸੀ। ਔਰ ਜਦ ਪੀੜਿਤ ਔਰਤ ਜਦੋਂ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਨ ਗਈ ਤਾਂ ਉਹਨਾਂ ਵੱਲੋਂ ਉੱਥੇ ਜਿਹੜੀ ਹੈ ਗਾਲੀ ਗਲੋਚ ਹੋਇਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਇਸ ਪੀੜਤ ਔਰਤ ਦੀ ਕੁੱਟਮਾਰ ਕੀਤੀ ਗਈ ਔਰ ਕੱਪੜੇ ਪਾੜੇ ਗਏ। ਹਾਲਾਂਕਿ ਉਸ ਤੋਂ ਬਾਅਦ ਪਿੰਡ ਦੇ ਵਿੱਚ ਹੀ ਜਿਹੜਾ ਇਸ ਔਰਤ ਨੂੰ 2-3 ਗਲੀਆਂ ਦੇ ਵਿੱਚ ਜਿਹੜਾ ਕਿ ਘੁਮਾਇਆ ਗਿਆ ਕੱਪੜੇ ਫਟਣ ਤੋਂ ਬਾਅਦ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਖੁਦ ਹੀ ਜਿਹੜੀ ਆ ਵਾਇਰਲ।
ਕਿ ਕਿੰਨੇ ਕਿੰਨੇ ਲੋਕਾਂ ਦੇ ਖਿਲਾਫ, ਸਿਧਾਰਥ, ਕਿੰਨੇ ਲੋਕਾਂ ਦੇ ਖਿਲਾਫ ਪਰਚਾ ਦਰਜ ਹੋਇਆ?
ਫਿਲਹਾਲ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਕਿ 2 ਤੋਂ 3 ਜਣਿਆਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ ਔਰ ਉਹਨਾਂ ਤੋਂ ਫੜਨ ਦੇ ਲਈ ਵੀ ਜਿਹੜੀ ਛਾਪੇਮਾਰੀ ਜਿਹੜੀ ਹੈ ਲਗਾਤਾਰ ਸ਼ੁਰੂ ਕਰ ਦਿੱਤੀ ਹੈ।
ਇਹਨਾਂ ਦਾ ਪਿੰਡ ਕਿੱਥੇ ਸੀਗਾ ਕੁੜੀ ਵਾਲਿਆਂ ਦਾ?
ਕੁੜੀ ਵਾਲਿਆਂ ਦਾ ਪਿੰਡ ਜਿਹੜਾ ਦੱਸਿਆ ਜਾਂਦਾ ਕਿ ਕੁਝ ਥੋੜੇ ਵਲਟੋਹਾ ਤੋਂ ਥੋੜੀ ਵਲਟੋਹਾ ਦੇ ਨੇੜੇ ਦੇ ਸੀ ਔਰ ਆਸੇ ਥੋੜਾ ਜਿਹਾ ਲਾਗੇ ਹੀ ਗਲੀ ਦੇ ਵਿੱਚ ਥੋੜਾ ਮਕਾਨ ਸੀ, ਜਿਸ ਨੂੰ ਲੈ ਕੇ ਜਿਹੜਾ ਕਿ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਲੜਕੇ ਦੇ ਨਾਲ ਮੈਰਿਜ ਕਰਵਾਉਣ ਦੇ ਵਿੱਚ ਇਤਰਾਜ਼ ਸੀ ਜੀ।
ਕੀ ਕਰਦਾ ਸੀਗਾ ਮੁੰਡਾ? ਕੋਈ ਹੋਰ ਜਾਣਕਾਰੀ ਨਿਕਲ ਕੇ ਆਈ ਹੈ ਇਹਨਾਂ ਦੇ ਪਰਿਵਾਰ ਵਾਲਿਆਂ ਦੇ ਵੱਲੋਂ?
ਫਿਲਹਾਲ ਜਦੋਂ ਦੀ ਜਿਹੜੀ ਸਾਰੀ ਘਟਨਾ ਹੋਈ ਹੈ, ਕੁੱਟਮਾਰ ਹੋਈ ਹੈ, ਉਸ ਤੋਂ ਬਾਅਦ ਜਿਹੜਾ ਹਾਲਾਂਕਿ ਜਿਹੜਾ ਪੀੜਤ ਔਰਤ ਔਰ ਉਸਦਾ ਪਰਿਵਾਰ ਜਿਹੜਾ ਹਾਲੇ ਆਸੇ-ਪਾਸੇ ਹੈ, ਲੇਕਿਨ ਲੜਕੀ ਪੀੜਤ ਔਰਤ ਦਾ ਕਹਿਣਾ ਕਿ ਮੈਨੂੰ ਇਸ ਬਾਰੇ ਕੁਝ ਜਾਣਕਾਰੀ ਨਹੀਂ ਸੀ, ਲੇਕਿਨ ਮੈਂ ਉਹਨਾਂ ਨਾਲ ਗੱਲਬਾਤ ਕਰਨ ਗਈ ਸੀ, ਉਸ ਤੋਂ ਬਾਅਦ ਇਹ ਸਾਰੀ ਘਟਨਾ ਜਿਹੜੀ ਆ ਉੱਥੇ ਵਾਪਰ ਜਾਂਦੀ ਹੈ।
ਮਤਲਬ ਜਿਹੜੇ ਜਿਹੜੇ ਕਪਲ ਹੈ ਜਿਹਨਾਂ ਦੇ ਕਰਕੇ ਇਹ ਸਾਰਾ ਗੱਲ ਵਾਪਰੀ ਹੈ, ਘਟਨਾ ਵਾਪਰੀ ਹੈ, ਇਹ ਇੱਥੇ ਨਹੀਂ ਹੈਗੇ, ਪਿੰਡ ਦੇ ਵਿੱਚ ਮੌਜੂਦ ਨਹੀਂ ਹੈ ਇਸ ਵੇਲੇ?
ਫਿਲਹਾਲ ਤੇ ਇਹੀ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹ ਪਿੰਡ ਦੇ ਵਿੱਚ ਹਾਲੇ ਨਹੀਂ ਮੌਜੂਦ ਨੇ ਔਰ ਪੀੜਤ ਔਰਤ ਵੀ ਜਿਹੜਾ ਥੋੜੇ ਜਿਹੇ ਕਿਤੇ ਆਸੇ-ਪਾਸੇ ਰਹੇ, ਕਿਉਂਕਿ ਉਸ ਨੂੰ ਜਦੋਂ ਮਾਰ ਪਿਟਾਈ ਕੀਤੀ ਗਈ ਤਾਂ ਗੁੱਝੀਆਂ ਸੱਟਾਂ ਵੀ ਜਿਹੜੀਆਂ ਨੇ ਜ਼ਰੂਰ ਲੱਗੀਆਂ ਨੇ ਜੀ।
ਲੇਡੀ ਕਿੱਥੇ ਹੁਣ ਇਸ ਵੇਲੇ? ਐਡਮਿਟ ਕਰਾਇਆ ਗਿਆ ਲੇਡੀ ਨੂੰ?
ਫਿਲਹਾਲ ਜਿਹੜਾ ਪਿੰਡ ਤੋਂ ਕੁਝ ਹੀ ਦੂਰੀ ਤੇ ਦੱਸਿਆ ਰਿਹਾ ਕਿ ਰਹਿ ਰਹੀ ਹੈ ਲੇਡੀ, ਕਿਉਂਕਿ ਕਾਫੀ ਜਿਹੜਾ ਸਹਿਮ ਦਾ ਮਾਹੌਲ ਉਸ ਲੇਡੀ ਵਿੱਚ ਦਿਖਿਆ ਗਿਆ, ਕਿਉਂਕਿ ਲਗਾ ਹੁੰਦਾ ਬਿਲਕੁਲ ਹੁੰਦਾ ਹੈ ਕਿ ਪੀੜਤ ਔਰਤ ਦੇ ਨਾਲ ਜਦ ਇਦਾਂ ਦਾ ਕੁਝ ਪਿੰਡ ਦੇ ਵਿੱਚ ਹੋ ਜੇ ਤਾਂ ਕਿਤੇ ਨਾ ਕਿਤੇ ਸ਼ਰਮ ਜਿਹੜੀ ਜ਼ਰੂਰ ਲੈਣੀ।
ਬਿਲਕੁਲ, ਬਹੁਤ ਸ਼ਰਮਨਾਕ ਘਟਨਾ। ਬਿਲਕੁਲ ਸਰਦਾਰ, ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ। ਬਹੁਤ ਸ਼ਰਮਨਾਕ ਕਾਰਾ ਕੀਤਾ ਹੈ ਤਰਨਤਾਰਨ ਦੇ ਇੱਕ ਪਿੰਡ ਦੇ ਲੋਕਾਂ ਨੇ ਵਲਟੋਹਾ ਪਿੰਡ ਜਾ ਕੇ, ਜਿੱਥੇ ਇੱਕ ਮੁੰਡੇ ਦੇ ਵੱਲੋਂ ਇੱਕ ਕੁੜੀ ਦੇ ਨਾਲ ਲਵ ਮੈਰਿਜ ਕੀਤੀ ਗਈ। ਲਵ ਮੈਰਿਜ ਦੇ ਖਿਲਾਫ ਆਪਣਾ ਗੁੱਸਾ ਕੱਢਦੇ ਹੋਏ ਲੋਕਾਂ ਨੇ, ਇੱਕ ਧਿਰ ਨੇ ਮੁੰਡੇ ਦੀ ਮਾਤਾ ਦੇ ਨਾਲ ਪਹਿਲਾਂ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਸ ਲੇਡੀ ਦੇ, ਉਸ ਔਰਤ ਦੇ ਕੱਪੜੇ ਉਤਾਰ ਕੇ ਉਸ ਨੂੰ ਪਿੰਡ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ। ਕੁੱਟਮਾਰ ਵੀ ਕੀਤੀ ਗਈ, ਉਸ ਤੋਂ ਬਾਅਦ ਘੁਮਾਇਆ ਗਿਆ। ਤੇ ਇਸ ਤਰ੍ਹਾਂ ਦੀ ਆਪਣੇ ਆਪ ਦੇ ਵਿੱਚ ਇਹ ਤਾਲਿਬਾਨੀ ਸਜ਼ਾ ਕੁੜੀ ਵਾਲਿਆਂ ਦੇ ਪਰਿਵਾਰ ਨੇ ਖੁਦ ਹੀ ਤੈਅ ਕੀਤਾ ਔਰ ਮੁੰਡੇ ਦੀ ਮਾਤਾ ਨੂੰ ਦੇਣ ਦੀ ਸਜ਼ਾ ਦੇਣ ਦਾ ਇਹ ਫੈਸਲਾ ਕੀਤਾ ਸੀਗਾ, ਜਿਸ ਦੇ ਖਿਲਾਫ ਹੁਣ ਉਹਨਾਂ ਦੇ ਖਿਲਾਫ ਪਰਚਾ ਤਾਂ ਦਰਜ ਹੋਇਆ, ਪਰ ਹਜੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਲੋਕ ਨਹੀਂ ਆਏ। ਪੁਲਿਸ ਕੀ ਕਹਿ ਰਹੀ ਹੈ, ਹੁਣ ਤੁਹਾਨੂੰ ਪਹਿਲਾਂ ਪੁਲਿਸ ਦੀ ਆਪਾਂ ਬਿਆਨ ਸੁਣਾਉਂਦੇ ਹਾਂ। ਪੁਲਿਸ ਇਸ ਘਟਨਾ ਨੂੰ ਲੈ ਕੇ ਕੀ ਗੱਲ ਕਰ ਰਹੀ ਹੈ?
ਉਹਦੇ ਵਿੱਚ ਮੇਨ ਇਹੀ ਹੈ ਜੀ, ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ, ਤਾਂ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ, 20 ਨੰਬਰ ਮੁਕੱਦਮਾ ਨੰਬਰ ਦਰਜ ਕੀਤਾ।
ਤੇ ਰੀਜ਼ਨ ਕੀ ਸੀ?
ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰਿਜ ਕਰਵਾ ਲਈ ਸੀ ਉੱਥੋਂ ਦੇ ਇੱਕ ਮੁਹੱਲੇ ਦੀ, ਜੀਵਨ ਨਗਰ ਦੀ ਲੜਕੀ ਹੈ, ਤੇ ਉਹਦੇ ਸਬੰਧ 'ਚ ਵੀ ਉਹ ਜਿਹੜੇ ਲੜਕੀ ਦੇ ਸੀਗੇ ਪੇਰੈਂਟਸ, ਉਹਨਾਂ ਨੂੰ ਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਥੋੜ੍ਹੀ ਜਿਹੀ, ਉਹਦੇ ਤੋਂ ਫਿਰ ਉਹਨਾਂ ਦਾ ਥੋੜ੍ਹਾ ਜਿਹਾ ਡਿਸਪਿਊਟ ਜ਼ਿਆਦਾ ਵੱਧ ਗਿਆ ਲੜਕੀ ਨੂੰ ਲੈ ਕੇ।
ਜੀ, ਤੇ ਇਹ ਕੋਈ ਪਿੰਡ 'ਚ ਘੁਮਾਇਆ ਜੀ ਕੱਪੜੇ ਫਾੜਨ ਤੋਂ ਬਾਅਦ ਜਾਂ ਕਿਸ ਵੀਡੀਓ ਬਣਾਇਆ?
ਹਾਂਜੀ, ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਪੇਟੀ ਹੋਈ ਸੀ, ਤੇ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਉਹਦੀ ਬਣਾ ਕੇ।
ਤੇ ਪਰਚਾ ਦਰਜ ਹੋਇਆ ਜੀ ਕੋਈ ਅਰੈਸਟ ਹੋਏ?
ਹਾਂਜੀ। ਹਾਂਜੀ, ਪਰਚਾ ਦਰਜ ਹੋ ਗਿਆ। ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਅਕਿਊਜ਼ਡ ਜਿਹੜੇ ਘਰੋਂ ਭੱਜੇ ਹੋਏ ਆ। ਹੋਪਫੁਲੀ
ਕੀ ਨਾਮ ਹੈ, ਪਛਾਣ ਕਿੰਨੇ ਕੀ ਹੋਈ ਉਹਨਾਂ ਦੀ?
ਟੋਟਲ ਕਿੰਨੇ ਜਣੇ ਤੇ ਹੋਇਆ ਤੇ ਕੀ ਨਾਮ?
ਟੋਟਲ ਤਿੰਨ ਜਣਿਆਂ 'ਤੇ ਪਰਚਾ ਹੋਇਆ ਜੀ, ਦੋ ਅਣਪਛਾਤੇ ਆ ਤੇ ਇਹਦੇ ਵਿੱਚ ਦੋ ਤਾਂ ਲੜਕੀ ਦੇ ਬ੍ਰਦਰ ਹੀ ਆ ਤੇ ਇੱਕ ਮਾਤਾ 'ਤੇ ਪਰਚਾ ਦਰਜ ਹੋਇਆ।
ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ, ਠੀਕ ਆ, ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਇਹਨਾਂ ਦਾ ਹੱਥੀ ਬੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ, ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ, ਲੀੜੇ ਮੇਰੇ ਪਾੜੇ ਆ। ਠੀਕ ਆ, ਮੈਂ ਹੁਣ ਇਹੋ ਚਾਹੁੰਦੀ ਆ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ ਇਹ ਸਾਰੇ।
ਇਹ ਕਿੱਦਣ ਦੀ ਘਟਨਾ ਹੈ?
ਇਹ 31 ਤਰੀਕ ਦੀ।
ਤੇ ਜਿਹੜੇ ਗਲ ਪਏ ਸੀਗੇ, ਉਹ ਕਿੰਨੇ ਕੁ ਜਾਣੇ ਸੀਗੇ?
ਉਹ 5 ਜਣੇ, ਇੱਕ ਬੁੜੀ ਤੇ 4 ਬੰਦੇ। ਹਜੇ ਤਾਂ ਕੋਈ ਕਾਰਵਾਈ ਨਹੀਂ ਕੋਈ, ਸਾਨੂੰ ਉਹਨਾਂ ਵਿਖਾਇਆ ਨਹੀਂ ਵੀ ਆਹ ਫੜੇ ਗਏ ਆ, ਕੀਤੇ ਆ ਨਾ। ਜਾਣੇ ਆ ਮੋੜ ਆਉਣੇ, ਜਾਣੇ ਮੋੜ ਆਉਣੇ। ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ 'ਚ ਜਾਣ, ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜਿਹੀ ਇਹਨਾਂ ਨੂੰ ਭੋਗਣੀ ਪਵੇ।
ਸਾਡੇ ਨਾਲ ਇਸ ਵੇਲੇ ਅਕਾਲੀ ਦਲ ਦੇ ਸੀਨੀਅਰ ਨੇਤਾ ਔਰ ਸਾਬਕਾ ਵਿਧਾਇਕ ਖੇਮਕਰਨ ਤੋਂ ਵਲਟੋਹਾ ਸਾਹਿਬ ਜੁੜੇ ਨੇ। ਵਲਟੋਹਾ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਹੀ ਇਹ ਬੜੀ ਸ਼ਰਮਨਾਕ ਘਟਨਾ ਵਾਪਰੀ ਹੈ। ਹੋਇਆ ਕੀ ਸੀਗਾ ਅਸਲ 'ਚ? ਤੁਹਾਡੀ ਨਿਗਾਹ ਦੇ ਵਿੱਚ ਵੀ ਇਸ ਪਿੰਡ ਦੀ ਘਟਨਾ ਆਈ ਹੋਏਗੀ।
ਇਹ ਕੁਦਰਤੀ ਹੈ ਜੀ, ਮੇਰੇ ਵੀ ਧਿਆਨ 'ਚ ਸਭ ਕੁਝ ਹੈ, ਪਰ ਇਹ ਬੜੀ ਸ਼ਰਮਨਾਕ, ਜਿਸ ਤਰ੍ਹਾਂ ਤੁਸੀਂ ਸਾਨੂੰ ਜ਼ਿਕਰ ਕੀਤਾ ਆ, ਬੜੀ ਬਦਕਿਸਮਤੀ ਵਾਲੀ ਘਟਨਾ ਆ।
ਹੂੰ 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 ਹੂੰ
ਪਹਿਲੀ ਤਾਂ ਗੱਲ ਹੈ ਕਿ ਜਿਹੜੇ ਵੀ ਲੋਕਾਂ ਨੇ ਇਹ ਕਾਰਾ ਕੀਤਾ ਆ, ਚਾਹੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਰੋਸ ਹੋਵੇ, ਗਿਲਾ ਹੋਵੇ, ਉਲਾਂਭਾ ਹੋਵੇ, ਉਹ ਪਰੇ ਪੰਚਾਇਤ 'ਚ ਕੀਤਾ ਜਾਂਦਾ ਜਾਂ ਪ੍ਰਸ਼ਾਸਨ ਕੋਲੇ ਉਠਾਇਆ ਜਾਂਦਾ ਹੈ।
ਜੀ, ਜੀ।
ਪਰ ਜਿਸ ਤਰ੍ਹਾਂ ਉਹਨਾਂ ਨੇ ਉਹ ਲੜਕੇ ਲੜਕੀ ਦਾ ਮਾਮਲਾ ਸੀਗਾ ਤੇ ਲੜਕੇ ਦੀ ਮਾਤਾ ਦੇ ਨਾਲ ਜਿਸ ਤਰ੍ਹਾਂ ਦਾ ਬਿਹੇਵ ਕੀਤਾ ਆ, ਵਰਤਾਓ ਕੀਤਾ ਆ, ਉਹ ਅੱਤ ਮੰਦਭਾਗਾ ਹੈ। ਇਹ ਵਲਟੋਹੇ ਪਿੰਡ ਨਹੀਂ, ਪੂਰੇ ਦੁਨੀਆ ਦੇ ਕਿਸੇ ਕੋਨੇ ਵੀ ਅਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਸਮਾਜ ਵਾਸਤੇ ਸ਼ਰਮਨਾਕ ਹੁੰਦੀ ਹੈ, ਸ਼ਰਮਿੰਦਗੀ ਦਿੰਦੀ ਹੈ। ਔਰ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਮੁਕੱਦਮਾ ਦਰਜ ਹੋ ਗਿਆ ਹੈ।
ਹੂੰ
ਪਰ ਮੁਕੱਦਮਾ ਦਰਜ ਹੋਣ ਦੇ ਨਾਲ ਉਹ ਫੜੇ ਜਾਣਗੇ, ਗ੍ਰਿਫਤਾਰੀ ਹੋ ਜੂ, ਕੀ ਹੁੰਦਾ ਕੀ ਨਹੀਂ ਹੁੰਦਾ ਅਗਾਂਹ ਦੀ ਗੱਲ ਹੈ।
ਹੂੰ
ਪਰ ਜਿਹੜੀ ਇੱਕ ਇੱਜ਼ਤ, ਇੱਕ ਜਿਹੜਾ ਇੱਕ ਲੇਡੀ ਦਾ ਸਨਮਾਨ ਹੁੰਦਾ ਆ, ਉਹਨੂੰ ਜਿਹੜੀ ਠੇਸ ਪੁੱਜੀ ਹੈ, ਉਹ ਵਾਪਸ ਨਹੀਂ ਆਉਣੀ।
ਆਬਰੂ ਨਾਲ ਛੇੜਛਾੜ। ਹੂੰ ਬਿਲਕੁਲ ਜੀ, ਬਿਲਕੁਲ ਵਲਟੋਹਾ ਸਾਹਿਬ, ਕਿਉਂਕਿ ਬੜੀ ਆਪਣੇ ਆਪ ਦੇ ਵਿੱਚ ਇਹ ਤਾਲਿਬਾਨੀ ਸਜ਼ਾ ਕੁੜੀ ਵਾਲਿਆਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ ਮੁੰਡੇ ਵਾਲਿਆਂ ਨੂੰ। ਥੋੜ੍ਹਾ ਜਿਹਾ ਤੁਸੀਂ ਚਾਨਣਾ ਪਾ ਸਕਦੇ ਹੋ ਕਿ ਕਿਉਂ ਇਹੋ ਜਿਹੀ ਘਟਨਾ ਵਾਪਰੀ? ਕੋਈ ਲਵ ਮੈਰਿਜ ਜੇ ਕਰਾਈ ਹੈ ਤਾਂ ਇਹੋ ਜਿਹਾ ਕੀ ਵਿਵਾਦ ਹੋਇਆ ਕਿ ਦੂਜੀ ਜਿਹੜੀ ਧਿਰ ਹੈ ਉਹ ਵੀ ਤੁਹਾਡੇ ਹੀ ਹਲਕੇ ਦੇ ਆਉਂਦੇ ਨੇ ਲੋਕ?
ਨਹੀਂ, ਸੇਮ ਪਿੰਡ ਦੇ ਹੀ ਨੇ, ਬਲਟੋਹੇ ਦੇ ਹੀ ਨੇ।
ਅੱਛਾ
ਔਰ ਗੱਲ ਸਿਰਫ ਇੰਨੀ ਕੁ ਹੈ ਕਿ ਆਮ ਹੀ ਸਮਾਜ ਦੇ ਵਿੱਚ ਜਿਹੜੀ ਇੱਕ ਪ੍ਰਵਿਰਤੀ ਹੈ, ਖਾਸ ਕਰਕੇ ਆ ਜਿਹੜਾ ਸੋਸ਼ਲ ਮੀਡੀਆ ਆ ਗਿਆ ਹੈ, ਜਿਹੜੇ ਆਪਾਂ ਕਹਿ ਦਈਏ ਕਿ ਮੋਬਾਈਲ ਜਿਹੜੇ ਆ ਗਏ ਨੇ, ਇਹਨਾਂ ਕਰਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ
ਜੀ, ਜੀ,
ਜਿਹੜੀਆਂ ਪਰਿਵਾਰਾਂ ਦੇ ਵਿੱਚ ਪ੍ਰਵਾਨਿਤ ਨਹੀਂ ਹੁੰਦਾ ਕਿ ਬੱਚੇ ਆਪਸ ਵਿੱਚ ਲਿਵ ਇਨ ਰਿਲੇਸ਼ਨ 'ਚ ਸ਼ੁਰੂ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਕਈ ਵਾਰ ਅਜਿਹੇ ਕਦਮ ਚੁੱਕਦੇ ਨੇ ਕਿ ਮਾਂ-ਬਾਪ ਦੀ ਰਜ਼ਾਮੰਦੀ ਤੋਂ ਬਿਨਾਂ ਹੀ ਘਰੋਂ ਦੌੜ ਜਾਂਦੇ ਨੇ।
ਹੂੰ ਹੂੰ
ਹੁਣ ਪਿੰਡ ਦਾ ਮਾਮਲਾ ਸੀ, ਲੜਕੀ ਦਾ ਵਿਆਹ ਵੀ ਹੋਣਾ ਸੀਗਾ, ਪਰ ਮਾਪੇ ਕਦਾਚਿਤ ਵੀ ਪਿੰਡ ਦੇ ਵਿੱਚ ਆਗਿਆ ਨਹੀਂ ਦੇ ਸਕਦੇ, ਨਾ ਸਮਾਜ ਹੀ ਦਿੰਦਾ ਹੈ।
ਹੂੰ ਹੂੰ ਹੂੰ
ਤੋ ਫਿਰ ਲੜਕਾ ਲੜਕੀ ਜਿਹੜੇ ਆ ਘਰੋਂ ਭੱਜ ਕੇ ਕਹਿ ਲਓ, ਰੂਪੋਸ਼ ਹੋ ਕੇ ਕਹਿ ਲਓ, ਤੇ ਉਸ ਤੋਂ ਬਾਅਦ ਜਿਹੜਾ ਆ ਉਸ ਪਰਿਵਾਰ ਨੇ ਜਿਹੜਾ ਗੁੱਸੇ ਦੇ ਵਿੱਚ ਆਣ ਕੇ ਅਜਿਹਾ ਕਦਮ ਪੁੱਟਿਆ ਜਿਹੜਾ ਕਿ ਸ਼ਰਮਸ਼ਾਰ ਹੈ।
ਹੂੰ
ਔਰ ਉਹਨਾਂ ਨੇ ਵੀਡੀਓ ਵੀ ਬਣਾਈ, ਵਾਇਰਲ ਵੀ ਕੀਤੀ, ਔਰ ਜਿਸ ਤਰ੍ਹਾਂ ਦਾ ਉਕਾਰਾ ਸਾਹਮਣੇ ਆਇਆ ਹੈ ਉਹ ਬੜਾ ਦੁੱਖ ਵੀ ਦਿੰਦਾ ਹੈ।
ਹੂੰ
ਤੇ ਪੀੜਾ
ਹੂੰ ਬਿਲਕੁਲ। ਵਲਟੋਹਾ ਸਾਹਿਬ, ਕੋਈ ਇਹਨਾਂ ਦਾ ਕੋਈ ਜੇ ਆਪਾਂ ਸਮਝਣਾ ਜੀ, ਕਿਉਂਕਿ ਸਮਾਜਿਕ ਤੌਰ ਤੇ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਕਿ ਕੋਈ ਜਾਤ ਦਾ ਅੰਤਰ ਸੀਗਾ ਜਾਂ ਅਮੀਰੀ ਗਰੀਬੀ ਦਾ ਵੀ ਕੋਈ ਅੰਤਰ ਸੀਗਾ? ਕਿਉਂਕਿ ਪਿੰਡ ਦੇ ਵਿੱਚ ਇਹੋ ਜਿਹੀ ਘਟਨਾ ਵਾਪਰ ਜਾਣੀ ਇੱਕੋ ਪਿੰਡ ਦੇ ਵਿੱਚ, ਉਹ ਗੱਲ ਠੀਕ ਆ ਤੁਹਾਡੀ ਕਿ ਮਾਪਿਆਂ ਦੀ ਰਜ਼ਾ ਨਹੀਂ ਸੀਗੀ ਤੇ ਸ਼ਾਇਦ ਉਹ ਗੁੱਸਾ ਲੋਕਾਂ ਦਾ ਦੋਨੋਂ ਪਾਸੋਂ ਇੱਕ ਧਿਰ ਵੱਲੋਂ ਤਾਂ ਨਿਕਲ ਹੀ ਗਿਆ, ਪਰ ਕੀ ਕੋਈ ਫਰਕ ਵੀ ਸੀਗਾ ਕਿ ਜਿਸ ਕਰਕੇ ਸਹਿਮਤੀ ਨਹੀਂ ਬਣ ਪਾਈ?
ਨਹੀਂ, ਮੇਰੇ ਖਿਆਲ ਕਿ ਪਤਾ ਨਹੀਂ ਮਾਪਿਆਂ ਦੇ ਕੋਈ ਨਜ਼ਰ 'ਚ ਵੀ ਇਹ ਗੱਲ ਹੈਗੀ ਸੀ ਜਾਂ ਨਹੀਂ ਹੈਗੀ ਸੀ, ਕਿਉਂਕਿ ਇਹ ਗੱਲ ਪੈਂਦਿਆਂ ਹੀ ਇੰਨੀ ਵੱਧ ਗਈ ਹੈ ਕਿ ਉਸ ਤੋਂ ਬਾਅਦ ਇਹਦੇ ਉੱਤੇ ਗੱਲ ਕਰਨਾ ਜਾਂ ਤਹਿ ਤੱਕ ਜਾਣਾ ਉਹ ਔਖਾ ਹੈ।
ਹੂੰ
ਪਰ ਨਾ ਤੇ ਕੋਈ ਜਾਤੀਵਾਦ ਦਾ ਹੀ ਕੋਈ ਇਸ਼ੂ ਸੀ ਔਰ ਨਾ ਹੀ ਕੋਈ ਅਮੀਰੀ ਗਰੀਬੀ ਦਾ ਸੀਗਾ।
ਹੂੰ
ਲੇਬਰਰ ਪਰਿਵਾਰ ਨੇ ਔਰ ਇੱਕੇ ਜਾਤੀ ਨਾਲ ਸੰਬੰਧ ਰੱਖਦੇ ਨੇ, ਤੇ ਜੋ ਕੁਛ ਵੀ ਮੇਰਾ ਕਹਿਣਾ ਕਿ ਇਹੀ ਹੈ ਕਿ ਲੜਕੇ ਲੜਕੀ ਦੇ ਭੱਜਣ ਕਰਕੇ ਹੀ ਤੇ ਕੁਦਰਤੀ ਹੈ ਕਿ ਸਾਡੇ ਸਮਾਜ 'ਚ ਵਰਤਾਰਾ ਹੈ ਕਿ ਪਰਿਵਾਰ ਨੂੰ ਜਿਨ੍ਹਾਂ ਦੀ ਉਹ ਵੀ ਜਿਸ ਤਰ੍ਹਾਂ ਇੱਧਰ ਆਪਾਂ ਗੱਲ ਕਰ ਲਈਏ ਕਿ ਇਸ ਬੀਬੀ ਨਾਲ ਜਿਹਦੀ ਵੀਡੀਓ ਵਾਇਰਲ ਹੋਈ ਹੈ, ਜਿਹੜੀ ਇਹ ਜੱਗੋਂ 13ਵੀਂ ਹੋਈ ਹੈ, ਜਾਂ ਆਪਾਂ ਕਹਦੇ ਕਿ ਬਹੁਤ ਮੰਦਭਾਗੀ ਘਟਨਾ ਸ਼ਰਮਸ਼ਾਰ ਹੋਈ ਹੈ, ਤੇ ਸਾਡੇ ਸਮਾਜ 'ਚ ਕਿਸੇ ਪਰਿਵਾਰ ਦੀ ਬੱਚੀ ਦਾ ਕਿਸੇ ਹੋਰ ਲੜਕੇ ਦੇ ਨਾਲ ਨਿਕਲ ਜਾਣਾ, ਇਹਨੂੰ ਨਿਕਲ ਜਾਣਾ ਹੀ ਕਹਿੰਦੇ ਆ, ਉਹ ਵੀ ਜਿਹੜਾ ਆ ਮਤਲਬ ਅਣਖ ਤੇ ਇੱਜ਼ਤ ਨਾਲ ਜੋੜ ਕੇ ਦੇਖਦੇ ਆ।
ਹੂੰ ਹੂੰ ਜੀ ਜੀ ਹੂੰ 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 ਜੀ
ਭਾਵੇਂ ਕਿ ਬੱਚੇ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ ਜਾਂ ਨਹੀਂ ਸਮਝਦੇ, ਉਹਦਾ ਕੋਈ ਵੇ ਆਊਟ ਕੱਢਣਾ ਚਾਹੀਦਾ, ਕੋਈ ਰਸਤਾ ਕਰਨਾ ਚਾਹੀਦਾ, ਪਰ ਜਿਸ ਤਰ੍ਹਾਂ ਦਾ ਇਹਨਾਂ ਨੇ ਰਸਤਾ ਅਪਣਾਇਆ ਆ ਉਹ ਮਾੜਾ ਆ, ਗਲਤ ਆ।
ਬਿਲਕੁਲ ਬਿਲਕੁਲ। ਵਲਟੋਹਾ ਸਾਹਿਬ, ਸਾਨੂੰ ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ। ਤਾਂ ਇੱਕ ਵਾਰ ਫਿਰ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਮੰਦਭਾਗੀ ਘਟਨਾ ਵਾਪਰੀ ਹੈ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਅਧੀਨ ਆਂਦੇ ਵਲਟੋਹਾ ਪਿੰਡ ਦੇ ਵਿੱਚ, ਜਿੱਥੇ ਬੀਤੇ ਦਿਨ ਲਵ ਮੈਰਿਜ ਨੂੰ ਲੈ ਕੇ ਮੁੰਡੇ ਵਾਲੇ ਔਰ ਕੁੜੀ ਵਾਲਿਆਂ ਧਿਰ ਦੇ ਵਿਚਕਾਰ ਝਗੜਾ ਇਸ ਕਦਰ ਵੱਧ ਗਿਆ ਕਿ ਕੁੜੀ ਵਾਲਿਆਂ ਨੇ ਮੁੰਡੇ ਦੀ ਮਾਤਾ ਦੇ ਕੱਪੜੇ ਉਤਾਰੇ, ਉਹਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਕੱਪੜੇ ਉਤਾਰ ਕੇ ਉਹਨੂੰ ਉਸੇ ਪਿੰਡ ਦੇ ਵਿੱਚ, ਪਿੰਡ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਗਈ। ਬੇਹੱਦ ਸ਼ਰਮਨਾਕ ਉਹ ਵੀ ਲੋਕ ਨੇ ਜਿਹੜੇ ਇਸ ਘਟਨਾ ਨੂੰ ਆਪਣੇ ਕੈਮਰੇ ਦੇ ਵਿੱਚ ਕੈਪਚਰ ਕਰ ਰਹੇ ਸੀਗੇ, ਬਲਕਿ ਉਸ ਲੇਡੀ ਦੇ, ਉਸ ਔਰਤ ਦੇ ਅੰਗ ਨੂੰ ਢੱਕਣ ਦੇ ਲਈ ਅੱਗੇ ਨਹੀਂ ਵਧੇ, ਬਲਕਿ ਇਸ ਥਾਂ ਤੇ ਖੜੇ ਹੋ ਕੇ ਉਸ ਲੇਡੀ ਦੀ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕਰ ਰਹੇ ਨੇ। ਪਰ ਬੇਹੱਦ ਸ਼ਰਮਨਾਕ ਤਸਵੀਰਾਂ ਸਾਨੂੰ ਵੀ ਦਿਖਾਣੀ ਪੈ ਰਹੀਆਂ, ਜਿਹਦੇ ਨਾਲ ਇੱਕ ਵਾਰੀ ਸਮਾਜ ਨੂੰ ਵੀ ਸ਼ਾਇਦ ਸ਼ਰਮਸਾਰ ਹੋਣਾ ਪਏਗਾ ਕਿ ਇਹ ਘਟਨਾ ਨੂੰ ਦੇਖ ਕੇ ਕਿ ਇਹ ਇਸ ਤਰ੍ਹਾਂ ਦੀ ਘਟਨਾ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਵਾਪਰ ਰਹੀਆਂ ਨੇ। ਇੱਕੋ ਪਿੰਡ ਦੇ, ਇੱਕੋ ਜਾਤ ਦੇ ਔਰ ਇੱਕੋ ਤਰ੍ਹਾਂ ਦੇ ਕਿੱਤਾ ਕਰਨ ਵਾਲੇ ਇਹ ਦੋ ਪਰਿਵਾਰਾਂ ਦੇ ਵਿੱਚ ਝਗੜਾ ਹੋਇਆ, ਜਿੱਥੇ ਮੁੰਡੇ ਕੁੜੀ ਨੇ ਭੱਜ ਕੇ ਵਿਆਹ ਕਰਾਇਆ, ਜਿਸ ਤੇ ਰੋਸ ਵਜੋਂ ਮੁੰਡੇ ਦੇ ਪਰਿਵਾਰ ਵਾਲਿਆਂ ਨੇ, ਮਾਫ ਕਰਨਾ, ਕੁੜੀ ਦੇ ਪਰਿਵਾਰ ਵਾਲਿਆਂ ਨੇ ਮੁੰਡੇ ਦੀ ਮਾਤਾ ਦੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਸ ਲੇਡੀ ਦੇ, ਉਸ ਔਰਤ ਦੇ ਕੱਪੜੇ ਉਤਾਰ ਕੇ ਉਸ ਨੂੰ ਪਿੰਡ ਦੇ ਗਲੀਆਂ ਦੇ ਵਿੱਚ ਘੁਮਾਇਆ ਗਿਆ ਔਰ ਇਹ ਵੀਡੀਓ ਵਾਇਰਲ ਹੋਈ ਹੈ। ਹੁਣ ਉਸ ਤੋਂ ਬਾਅਦ, ਜਿੱਥੋਂ ਬਾਅਦ ਪੁਲਿਸ ਕਹਿ ਰਹੀ ਹੈ ਕਿ ਪਰਚਾ ਦਰਜ ਕਰ ਲਿਆ, ਹਜੇ ਫਿਲਹਾਲ ਗ੍ਰਿਫਤਾਰੀ ਕਿਸੇ ਵੀ ਸ਼ਖਸ ਦੀ ਨਹੀਂ ਹੋਈ ਜਿਨ੍ਹਾਂ ਨੇ ਇਹ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਹੈ।
ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਵਲਟੋਹਾ ਤੋਂ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਹੈ, ਦੱਸਦੀ ਹੈ ਕਿ ਵੀਡੀਓ ਵਾਇਰਲ ਦੇ ਵਿੱਚ ਇੱਕ ਔਰਤ ਦੇ ਕੱਪੜੇ ਪਾੜ ਕੇ ਮਾਰ ਕੁਟਾਈ। ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਵਲਟੋਹਾ ਤੋਂ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਹੈ, ਦੱਸਦੀ ਹੈ ਕਿ ਵੀਡੀਓ ਵਾਇਰਲ ਦੇ ਵਿੱਚ ਇੱਕ ਔਰਤ ਦੇ ਕੱਪੜੇ ਪਾੜ ਕੇ ਮਾਰ ਕੁਟਾਈ ਕੀਤੀ ਗਈ ਹੈ ਔਰ ਕੱਪੜੇ ਪਾੜੇ ਗਏ, ਜਿਸ ਤੋਂ ਬਾਅਦ ਉਸ ਨੂੰ ਇੱਕ ਗਲੀ ਦੇ ਵਿੱਚ ਘੁਮਾਇਆ ਗਿਆ, ਜਿਸ ਦੀ ਵੀਡੀਓ ਕਲਿੱਪ ਜਿਹੜਾ ਹੈ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਕੇਸ ਦੇ ਵਿੱਚ ਜਿਹੜਾ ਮਾਮਲਾ ਦਰਜ ਕਰ ਦਿੱਤਾ ਗਿਆ। ਦੱਸ ਦਈਏ ਕਿ ਮਾਮਲਾ ਜਿਹੜਾ ਹੈ ਕਿ ਪੀੜਿਤ ਔਰਤ ਦੇ ਬੇਟੇ ਵੱਲੋਂ ਇੱਕ ਲਵ ਮੈਰਿਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਉਸ ਦੀ ਜਿਸ ਨਾਲ ਉਸਦੀ ਲਵ ਮੈਰਿਜ ਹੋਈ ਸੀ, ਉਸਦੇ ਕੁੜੀ ਵਾਲਿਆਂ ਵੱਲੋਂ ਜਿਹੜਾ ਹੈ ਉਸ ਔਰਤ ਦੀ ਜਿਹੜੀ ਹੈ ਮਾਰ ਕੁਟਾਈ ਕੀਤੀ ਗਈ ਹੈ। ਉਸ ਤੋਂ ਬਾਅਦ ਉਸਦੀ ਵੀਡੀਓ ਬਣਾ ਕੇ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਹੈ। ਫਿਲਹਾਲ ਪੁਲਿਸ ਨੇ ਇਸ ਕੇਸ ਨੂੰ ਦਰਜ ਕਰਕੇ ਜਿਹੜਾ ਹੈ ਆਰੋਪੀਆਂ ਦੀ ਫੜਨ ਦੇ ਲਈ ਜਿਹੜੀ ਹੈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।